ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ, ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣੀ ਮੈਥ ਦੀ ਨੈਕਸਟ ਕਲਾਸ, ਜਿਹਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ ਜੀ ਸਥਾਨਕ ਮੁੱਲ ਤੇ ਅੰਕਿਤ ਮੁੱਲ, Place value and face value. So class ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਬਣੇ ਰਹਿਣਾ। ਜੇ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜਰੂਰ ਸ਼ੇਅਰ ਕਰ ਦਿਓ, ਜੋ ਵੀ ਬੱਚਾ ਪੰਜਾਬ ਵਿੱਚ ਕਿਸੇ ਵੀ ਗਵਰਨਮੈਂਟ ਐਗਜ਼ਾਮ ਜਾਂ Punjab E T T Cadre ਦੋ ਹਜ਼ਾਰ ਪੱਚੀ ਦੀ ਤਿਆਰੀ ਕਰ ਰਿਹਾ ਹੈ। ਸਾਰਿਆਂ ਲਈ ਇਹ ਅੱਜ ਦੀ ਕਲਾਸ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ ਜੀ, ਸੋ ਐਂਡ ਤੱਕ ਬਣੇ ਰਹਿਣਾ। ਫਸਟ ਦੇਖੋ ਜੀ, ਕਿਸੇ ਅੰਕ ਦਾ ਸਥਾਨਕ ਮੁੱਲ ਉਸਦੇ ਸਥਾਨ ਤੇ ਨਿਰਭਰ ਕਰਦਾ ਹੈ। ਕਹਿਣ ਦਾ ਮੀਨਿੰਗ ਕੀ ਹੋ ਗਈ ਵੀ ਜਿਹੜਾ ਕਿਸੇ ਅੰਕ ਦਾ ਸਥਾਨਕ ਮੁੱਲ ਹੈ ਜੀ, ਉਹ ਕੀ ਹੈ, ਉਸ ਦੇ ਸਥਾਨ ਤੇ ਨਿਰਭਰ ਕਰਦਾ ਹੈ, ਜਦੋਂ ਕਿ ਜਿਹੜਾ ਅੰਕਿਤ ਮੁੱਲ ਹੈ, ਜਿਹਨੂੰ ਆਪਾਂ Face Value ਕਹਿ ਦਿੰਦੇ ਹਾਂ, ਉਸ ਦੇ ਸਥਾਨ ਤੇ ਨਿਰਭਰ ਨਹੀਂ ਕਰਦੀ। ਜਿਵੇਂ ਹੈਗੇ ਜੀ ਆਪਣੇ ਕੋਲੇ ਅੰਕ ਆਪਣੇ ਲਵੇ ਨੌ ਹਜ਼ਾਰ ਛੇ ਸੌ ਅਠੱਤਰ ਹੈ ਜੀ, ਇਹਦੇ ਵਿੱਚ ਅੱਠ ਦਾ ਜਿਹੜਾ ਅੰਕਿਤ ਮੁੱਲ ਦਾ ਅੱਠ ਹੀ ਹੋਊਗਾ, ਅੱਠ ਦਾ ਅੰਕਿਤ ਮੁੱਲ ਅੱਠ ਹੈ, ਬਟ ਇਹਨਾਂ 'ਚ ਜਿਹੜਾ ਸੱਤ, ਛੇ ਤੇ ਨੌ ਦਾ ਜਿਹੜਾ ਅੰਕਿਤ ਮੁੱਲ ਉਹੀ ਹੋਊਗਾ, ਕਹਿਣ ਦਾ ਮੀਨਿੰਗ ਹੈ ਜੀ। ਬਟ ਇਹਨਾਂ ਦਾ ਕੀ ਹੈਗਾ, ਜਿਹੜਾ ਸਥਾਨਕ ਮੁੱਲ ਹੈ ਉਹ ਕਿਵੇਂ ਹੋਊਗਾ ਜੀ? ਅੱਠ ਦਾ ਸਥਾਨਕ ਮੁੱਲ ਹੋਊਗਾ ਅੱਠ ਗੁਣਾ ਇੱਕ ਬਰਾਬਰ ਹੈ ਅੱਠ, ਕਿਉਂਕਿ ਇਕਾਈ ਦੇ ਸਥਾਨ ਤੇ ਨਾ ਤਾਂ ਕਰਕੇ। ਉਹ ਤੋਂ ਬਾਅਦ ਸੱਤ ਦਾ ਸਥਾਨਕ ਮੁੱਲ ਕੀ ਹੋਊਗਾ ਜੀ? ਸੱਤ ਗੁਣਾ ਦਸ ਬਰਾਬਰ ਹੈ ਸੱਤਰ, ਕਹਿਣ ਦਾ ਮੀਨਿੰਗ ਸੱਤ ਕੀ ਹੈ, ਦਹਾਈ ਦੇ ਸਥਾਨ ਤੇ ਹੈ। ਛੇ ਦਾ ਸਥਾਨਕ ਮੁੱਲ ਕੀ ਹੈ ਜੀ? ਛੇ ਗੁਣਾ ਸੌ, ਕਿਉਂਕਿ ਜਿਹੜਾ ਛੇ ਹੈ ਉਹ ਕੀ ਹੈ, ਸੈਂਕੜੇ ਦੇ ਸਥਾਨ ਤੇ ਹੈ। ਨੌ ਦਾ ਅੰਕਿਤ ਮੁੱਲ ਕੀ ਹੋ ਗਿਆ? ਨੌ ਗੁਣਾ ਹਜ਼ਾਰ ਕੀ ਹੋ ਗਿਆ? ਨੌ ਹਜ਼ਾਰ। ਕਹਿਣ ਦਾ ਮਤਲਬ ਜਿਹੜਾ ਨੌ ਹੈ ਉਹ ਕੀ ਹੈ, ਹਜ਼ਾਰ ਦੇ ਸਥਾਨ ਤੇ ਨਿਰਭਰ ਮਤਲਬ ਕੀ ਹੈ ਹੈਗਾ। ਕਹਿਣ ਦਾ ਮੀਨਿੰਗ ਕੀ ਹੈ ਜੀ ਵੀ ਕਿਸੇ ਵੀ ਅੰਕ ਦਾ ਜਿਹੜਾ ਅੰਕਿਤ ਮੁੱਲ ਤਾਂ ਉਹੀ ਹੁੰਦਾ ਜਿਹੜਾ ਅੰਕਿਤ ਹੋਵੇ, ਬਟ ਜਿਹੜਾ ਸਥਾਨਕ ਮੁੱਲ ਹੈ ਉਹ ਕੀ ਹੈ, ਜਿਹੜਾ ਉਹਨਾਂ ਦੇ ਕੀ ਹੈ ਸਥਾਨਾਂ ਤੇ ਨਿਰਭਰ ਕਰਦਾ। ਜਿਵੇਂ ਇਕਾਈ ਦੇ ਸਥਾਨ ਹੈ ਤਾਂ ਉਹੀ ਸੰਖਿਆ ਆ ਜੂਗੀ, ਦਹਾਈ ਦੇ ਸਥਾਨ ਤੇ ਹੈ ਤਾਂ ਪਿੱਛੇ ਜ਼ੀਰੋ ਲੱਗ ਜੂਗੀ। ਕਹਿਣ ਦਾ ਮਤਲਬ ਜਿਉਂ ਜਿਉਂ ਅਕਸ਼ਰ ਪਿੱਛੇ ਜਾਈ ਜਾਊਗਾ ਪਿਛਲੀ ਇਕਾਈ ਤੋਂ ਪਿੱਛੇ, ਓਨੀਆਂ ਹੀ ਜ਼ੀਰੋ ਕੀ ਹੈ ਵੱਧਦੀਆਂ ਜਾਣਗੀਆਂ ਜੀ। ਨੈਕਸਟ ਦੇਖੋ ਜੀ, ਕਹਿੰਦਾ ਨੌ ਹਜ਼ਾਰ ਛੇ ਸੌ ਅਠੱਤਰ ਨੂੰ ਵਿਸਤਾਰ ਰੂਪ ਵਿੱਚ ਲਿਖਣ ਤੇ ਅਸੀਂ ਕੀ ਪ੍ਰਾਪਤ ਕਰਦੇ ਹਾਂ? ਨੌ ਗੁਣਾ ਹਜ਼ਾਰ ਪਲੱਸ ਛੇ ਗੁਣਾ ਸੌ ਪਲੱਸ ਸੱਤ ਗੁਣਾ ਦਸ ਪਲੱਸ ਅੱਠ ਗੁਣਾ ਇੱਕ। ਇਹ ਕੀ ਹੈ, ਇਹਦਾ ਵਿਸਤ੍ਰਿਤ ਰੂਪ ਹੋ ਗਿਆ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਨਾ ਛੋਟੀਆਂ ਆਪਣੀ ਕਲਾਸਿਸ ਦੇ ਵਿੱਚ ਪੜ੍ਹਾਉਂਦੇ ਨੇ ਆਪਾਂ ਨੂੰ ਵੀ ਵਿਸਤ੍ਰਿਤ ਰੂਪ ਵਿੱਚ ਬਦਲੋ। ਕਹਿਣ ਦਾ ਮਤਲਬ ਜਦੋਂ ਆਪਾਂ ਦੇਖੋ ਸਥਾਨਕ ਮੁੱਲ ਨੌ ਦਾ ਤਾਂ ਕਿੰਨਾ ਹੋ ਗਿਆ? ਨੌ ਹਜ਼ਾਰ, ਠੀਕ ਹੈ, ਕਿਉਂਕਿ ਆਪਾਂ ਹਜ਼ਾਰ ਨਾਲ ਗੁਣਾ ਕਰੀਏ ਤਾਂ ਨੌ ਹਜ਼ਾਰ, ਛੇ ਨੂੰ ਸੌ ਨਾਲ ਗੁਣਾ ਕਰੀਏ ਤਾਂ ਛੇ ਸੌ, ਤੇ ਸੱਤ ਨੂੰ ਦਸ ਨਾਲ ਤਾਂ ਸੱਤਰ, ਅੱਠ ਨੂੰ ਇੱਕ ਨਾਲ ਤਾਂ ਅੱਠ। ਤਾਂ ਕਹਿੰਦਾ ਇਹ ਸਪਸ਼ਟ ਹੈ ਕਿ ਕੋਈ ਵੀ ਸੰਖਿਆ ਸਾਰੇ ਅੰਕਾਂ ਦੇ ਸਥਾਨਕ ਮੁੱਲਾਂ ਦੇ ਜੋੜ ਤੇ ਬਰਾਬਰ ਹੁੰਦੀ ਹੈ। ਕਹਿਣ ਦਾ ਮੀਨਿੰਗ ਕੀ ਹੈ ਵੀ ਕੋਈ ਵੀ ਸੰਖਿਆ ਹੈ ਜੀ, ਉਹ ਕੀ ਹੈ ਉਹ ਕੀ ਹੈ ਉਹਨਾਂ ਦੇ ਜਿਹੜੇ ਸਥਾਨਕ ਮੁੱਲਾਂ ਦੇ ਜੋੜ ਤੋਂ ਕੀ ਹੈ ਬਣੀ ਹੁੰਦੀ ਹੈ ਜਾਂ ਬਰਾਬਰ ਹੁੰਦਾ ਉਹਦੇ। ਕਿਸੇ ਵੀ ਅੰਕ ਦਾ ਸਥਾਨਕ ਮੁੱਲ ਕੀ ਹੁੰਦਾ ਜੀ? ਅੰਕਿਤ ਮੁੱਲ ਗੁਣਾ ਸਥਾਨ ਦਾ ਮੁੱਲ। ਜਿਵੇਂ ਆਪਾਂ ਦੇਖੋ ਜੀ, ਜਿਵੇਂ ਅੱਠ ਦਾ ਸਥਾਨਕ ਮੁੱਲ ਕੀ ਸੀ? ਪਹਿਲੇ ਸਥਾਨ ਤੇ ਸੀ, ਤਾਂ ਇੱਕ ਵਾਰ ਅੱਠ ਗੁਣਾ ਇੱਕ, ਮਤਲਬ ਇਕਾਈ ਦੇ ਸਥਾਨ ਤੇ। ਉਹ ਤੋਂ ਬਾਅਦ ਛੇ ਸੱਤ ਕਿੰਨਾ ਸੀ? ਸੱਤ ਗੁਣਾ ਦਸ, ਕਿਉਂਕਿ ਇਹ ਦਹਾਈ ਦੇ ਸਥਾਨ ਤੇ ਸੀ। ਛੇ ਗੁਣਾ ਸੌ, ਕਿਉਂਕਿ ਇਹ ਕੀ ਹੈ ਜਿਹੜਾ ਸੈਂਕੜੇ ਦੇ ਸਥਾਨ ਤੇ ਸੀ। ਤੇ ਫਿਰ ਆਪਾਂ ਦੇਖਿਆ ਸੀਗਾ ਜੀ, ਫਿਰ ਆਪਾਂ ਦੇਖਿਆ ਸੀ ਨੌ ਗੁਣਾ ਹਜ਼ਾਰ। ਕਹਿਣ ਦਾ ਮੀਨਿੰਗ ਇਹ ਕੀ ਸੀ? ਇਹ ਜਿਹੜਾ ਹਜ਼ਾਰ ਦੇ ਸਥਾਨ ਤੇ ਹੈਗਾ ਸੀ, ਤਾਂ ਕਰਕੇ ਕੀ ਹੈਗਾ ਵੀ ਕਿਸੇ ਵੀ ਸੰਖਿਆ ਦਾ ਸਥਾਨਕ ਮੁੱਲ ਕੀ ਹੁੰਦਾ? ਉਸ ਦਾ ਇੱਕ ਤਾਂ ਜਿਹੜਾ ਅੰਕਿਤ ਮੁੱਲ ਹੈ, ਇੱਕ ਤਾਂ ਉਹਨਾਂ ਦਾ ਅੰਕਿਤ ਮੁੱਲ ਹੋ ਗਈ। ਕਹਿਣ ਦਾ ਮੀਨਿੰਗ ਵੀ ਇੱਕ ਤਾਂ ਅੰਕਿਤ ਮੁੱਲ, ਇੱਕ ਕੀ ਹੈ ਸਥਾਨ ਦਾ ਮੁੱਲ, ਉਹਨਾਂ ਦੇ ਗੁਣਾ ਦੇ ਕੀ ਹੈ ਬਰਾਬਰ ਹੁੰਦਾ ਹੈ। ਦੇਖੋ ਆਪਾਂ ਉੱਪਰ ਦੇਖਿਆ ਨਾ, ਜਿਉਂ ਜਿਉਂ ਅੱਖਰ ਵੱਧਦੇ ਜਾਂਦੇ, ਜ਼ੀਰੋ ਮਤਲਬ ਕਹਿਣ ਦਾ ਮਤਲਬ ਇਕਾਈ, ਦਹਾਈ, ਸੈਂਕੜਾ, ਹਜ਼ਾਰ। ਕਹਿਣ ਦਾ ਮਤਲਬ ਇੱਕ ਤਾਂ ਉਹਨਾਂ ਦਾ ਅੰਕਿਤ ਮੁੱਲ ਤੇ ਗੁਣਾ ਕੀ ਹੈ ਸਥਾਨ ਦਾ ਮੁੱਲ, ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ? ਕਿਸੇ ਅੰਕ ਦਾ ਸਥਾਨਕ ਮੁੱਲ, ਜਿਹਨੂੰ ਆਪਾਂ ਕੀ ਕਹਿ ਦਿੰਦੇ ਆਗੇ? ਜਿਹਨੂੰ ਆਪਾਂ Place Value ਕਹਿ ਦਿੰਦੇ ਹਾਂ। ਕਹਿੰਦਾ ਇੱਥੇ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ ਆਦਿ ਦਾ ਸਥਾਨਕ ਮੁੱਲ ਕ੍ਰਮਵਾਰ ਕੀ ਕੀ ਹੈ ਜੀ? ਦੇਖ ਲਓ ਜੀ, ਇਕਾਈ ਦਾ ਤਾਂ ਇੱਕ ਹੋ ਗਿਆ ਆਪਣੇ ਕੋਲੇ, ਇਕਾਈ ਦਾ ਤਾਂ ਇੱਕ, ਦਹਾਈ ਦਾ ਸੌ, ਸੈਂਕੜੇ ਦਾ, ਸੋਰੀ ਜੀ, ਇਕਾਈ ਦਾ ਇੱਕ, ਦਹਾਈ ਦਾ ਦਸ ਤੇ ਆਪਣੇ ਲਈ ਸੈਂਕੜੇ ਦਾ ਸੌ ਤੇ ਹਜ਼ਾਰ ਦਾ ਹਜ਼ਾਰ। ਫਿਰ ਕੀ ਆ ਗਿਆ ਆਪਣੇ ਕੋਲੇ? ਦਸ ਹਜ਼ਾਰ। ਦਸ ਹਜ਼ਾਰ ਤੋਂ ਕੀ ਹੈ ਲੱਖ ਦਾ ਸਥਾਨ ਆ ਗਿਆ। ਤਾਂ ਮਤਲਬ ਕਿ ਐਂ ਕੀ ਚੱਲਦਾ ਰਹਿੰਦਾ। ਕਿਸੇ ਵੀ ਸੰਖਿਆ ਵਿੱਚ ਜ਼ੀਰੋ ਦਾ ਸਥਾਨਕ ਮੁੱਲ ਜ਼ੀਰੋ ਹੁੰਦਾ ਹੈ, ਕਿਉਂਕਿ ਕਿਸੇ ਵੀ ਸਥਾਨ ਤੇ ਹੋਵੇ, ਠੀਕ ਹੈ। ਕਹਿਣ ਦਾ ਮਤਲਬ ਕੀ ਹੈ ਵੀ ਜ਼ੀਰੋ ਦਾ ਸਥਾਨਕ ਮੁੱਲ ਕੀ ਹੈ, ਜਿਹਨੂੰ ਆਪਾਂ ਕੀ ਕਹਿ ਦਿੰਦੇ ਆ? Place Value ਕਹਿ ਦਿੰਦੇ ਆ। ਉਹ ਕੀ ਹੁੰਦੀ ਹੈ? ਉਹੀ ਮਤਲਬ ਜ਼ੀਰੋ ਦੇ ਬਰਾਬਰ ਹੀ ਹੁੰਦੀ ਹੈ। ਉਹ ਭਾਵੇਂ ਕਿਸੇ ਵੀ ਸਥਾਨ ਤੇ ਹੋਵੇ, ਉਹ ਭਾਵੇਂ ਇਕਾਈ ਤੇ ਹੋਵੇ, ਉਹ ਭਾਵੇਂ ਦਹਾਈ ਤੇ ਹੋਵੇ, ਉਹ ਸੈਂਕੜਾ ਤੇ ਹੋਵੇ, ਹਜ਼ਾਰ ਤੇ ਹੋਵੇ। ਕਹਿਣ ਦਾ ਮਤਲਬ ਕੀ ਹੈ, ਜਿਹੜਾ ਜ਼ੀਰੋ ਦਾ ਸਥਾਨਕ ਮੁੱਲ ਜਾਂ Place Value ਆ, ਉਹ ਹਮੇਸ਼ਾ ਜ਼ੀਰੋ ਹੀ ਹੁੰਦਾ ਹੈ। ਇਹ ਨੋਟ ਕਰਨ ਵਾਲੀ ਗੱਲ ਹੈ ਜੀ, ਜਿੱਥੋਂ ਤੁਸੀਂ ਕੀ ਹੈ ਗੱਲ ਨੋਟ ਕਰਨੀ ਹੈ, ਇੱਥੋਂ ਤੁਸੀਂ ਕੀ ਹੈ ਨੋਟ ਕਰ ਲਓ ਜੀ ਵੀ ਕਿਸੇ ਵੀ ਸੰਖਿਆ ਵਿੱਚ ਜ਼ੀਰੋ ਦਾ ਸਥਾਨਕ ਮੁੱਲ ਜ਼ੀਰੋ ਹੁੰਦਾ, ਭਾਵੇਂ ਕਿਸੇ ਵੀ ਸਥਾਨ ਤੇ ਹੋਵੇ। ਸੋ ਮੈਂ ਉਮੀਦ ਕਰਦਾ ਕਿ ਤੁਹਾਨੂੰ ਇਹ ਟੌਪਿਕ ਅੱਜ ਸਮਝ ਆ ਗਿਆ ਹੋਊਗਾ। ਹੁਣ ਆਪਾਂ ਇਹਦੇ ਨਾਲ ਸੰਬੰਧਿਤ ਐਮ ਸੀ ਕਿਊ ਕਰਦੇ ਹਾਂ, ਜਿਹੜੇ ਆਪਣੇ ਦੋ ਤਿੰਨ ਨੇ ਜੀ, ਜਿਨ੍ਹਾਂ ਨਾਲ ਕੀ ਤੁਹਾਡਾ ਇਹ ਕਨਸੈਪਟ ਜਿਹੜਾ ਬਹੁਤ ਛੋਟਾ ਜਿਹਾ ਸੀਗਾ, ਮੈਨੂੰ ਲੱਗਿਆ ਵੀ ਸਮਝਾਉਣਾ ਜ਼ਰੂਰੀ ਜੀ, ਤਾਂ ਮੈਂ ਲੈ ਕੇ ਆਇਆ। ਤਾਂ ਹੁਣ ਆਪਾਂ ਐਮ ਸੀ ਕਿਊ ਕਰਦੇ ਹਾਂ ਇਹਦੇ ਨਾਲ ਸੰਬੰਧਿਤ ਹੀ। ਫਸਟ ਐਮ ਸੀ ਕਿਊ ਦੇਖੋ ਜੀ, ਫਸਟ ਐਮਸੀਕਿਊ ਦੇਖੋ ਜੀ, ਕਹਿੰਦਾ ਤੇਈ ਹਜ਼ਾਰ ਚਾਰ ਸੌ ਅੱਠ ਵਿੱਚ ਅੰਕ ਚਾਰ ਦਾ ਅੰਕਿਤ ਮੁੱਲ। ਹੁਣ ਦੇਖੋ ਜੀ, ਆਪਾਂ ਨੇ ਕੀ ਪੜ੍ਹਿਆ ਵੀ ਕਿਸੇ ਵੀ ਵੈਲਿਊ ਦਾ ਜਿਹੜਾ ਅੰਕਿਤ ਮੁੱਲ ਜਾਂ ਜਿਹਨੂੰ ਆਪਾਂ ਕੀ ਕਹਿ ਦਿੰਦੇ ਆ, Face Value, ਠੀਕ ਹੈ। ਅੰਕਿਤ ਮੁੱਲ ਆਪਾਂ ਕੀ ਕਹਿ ਦਿੰਦੇ ਆ ਔਰ Face Value ਵੀ ਕੀ ਹੈਗਾ, ਉਹੀ ਅੰਕ ਹੁੰਦਾ। ਤਾਂ ਕਹਿਣ ਦਾ ਮਤਲਬ ਆਨਸਰ ਕੀ ਆ ਜਾਊਗਾ ਜੀ? ਫਸਟ ਹੈਗਾ ਚਾਰ, ਬੀ ਹੈਗਾ ਚਾਰ ਸੌ, ਸੀ ਹੈਗਾ ਚਾਲੀ, ਡੀ ਹੈਗਾ ਚਾਰ ਸੌ ਅਠਾਹਠ। ਕੀ ਆਨਸਰ ਆ ਜਾਊਗਾ ਜੀ? ਵੀ ਤੇਈ ਹਜ਼ਾਰ ਚਾਰ ਸੌ ਅੱਠ ਵਿੱਚ ਚਾਰ ਦਾ ਅੰਕਿਤ ਮੁੱਲ ਕੀ ਹੋਊਗਾ ਜੀ? ਤੇ ਇਹਦਾ ਆਨਸਰ ਆ ਜਾਊਗਾ ਜੀ ਫਸਟ, ਇਹ ਆ ਜਾਊਗਾ ਜੀ, ਕਿਉਂਕਿ ਕਿਸੇ ਵੀ ਸੰਖਿਆ ਦਾ ਜਿਹੜਾ ਅੰਕਿਤ ਮੁੱਲ ਹੈ ਉਹੀ ਹੁੰਦਾ ਤੇ ਜਿਹੜਾ ਉਹਦਾ ਕੀ ਬਦਲਦਾ ਬਦਲਦਾ ਕੀ ਹੁੰਦਾ, ਸਥਾਨਿਕ ਮੁੱਲ, ਜਿਹਨੂੰ ਆਪਾਂ Place Value ਕਹਿੰਦੇ ਨੇ। ਤਾਂ ਆਨਸਰ ਆ ਜਾਊਗਾ ਫਸਟ ਹੀ। ਨੈਕਸਟ ਦੇਖੋ ਜੀ, ਚਾਰ ਹਜ਼ਾਰ ਇੱਕ ਸੌ ਤੇਈ ਵਿੱਚ ਅੰਕ ਦੋ ਦਾ ਸਥਾਨਿਕ ਮੁੱਲ। ਹੁਣ ਦੇਖੋ ਜੀ, ਆਪਣੇ ਕੋਲੇ ਚਾਰ ਹਜ਼ਾਰ ਇੱਕ ਸੌ ਤੇਈ ਹੈਗਾ, ਇਹਦੇ ਵਿੱਚ ਜਿਹੜਾ ਦੋ ਦਾ ਆਪਾਂ ਨੇ ਕੀ ਹੈ ਸਥਾਨਿਕ ਮੁੱਲ ਕੀ ਹੋਊਗਾ ਪਤਾ ਕਰਨਾ ਹੈ। ਹੁਣ ਆਪਾਂ ਜਾਣਦੇ ਹਾਂ ਵੀ ਇਕਾਈ ਹੋ ਗਿਆ, ਇਹ ਦਹਾਈ ਹੋ ਗਿਆ, ਤਾਂ ਕੀ ਆਨਸਰ ਆ ਜਾਊਗਾ ਜੀ? ਫਸਟ ਹੈਗਾ ਤੇਈ, ਸੈਕਿੰਡ ਹੈਗਾ ਦੋ, ਸੀ ਹੈਗਾ ਜੀ ਵੀਹ ਤੇ ਡੀ ਹੈਗਾ ਆਪਣਾ ਦੋ ਸੌ। ਕੀ ਆਨਸਰ ਆ ਜਾਊਗਾ ਜੀ ਇਹਦਾ? ਵੀ ਦੋ ਦਾ ਸਥਾਨਿਕ ਮੁੱਲ ਕੀ ਹੋਊਗਾ ਇਸ ਸੰਖਿਆ 'ਚ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ। ਦੇਖੋ, ਦਹਾਈ ਦੇ ਸਥਾਨ ਹੈ ਤਾਂ ਤਾਂ ਦੋ ਗੁਣਾ ਦਸ, ਤਾਂ ਕੋਈ ਹੋ ਜਾਊਗਾ ਵੀਹ, ਤਾਂ ਆਨਸਰ ਆ ਜਾਊਗਾ ਜੀ ਸੀ। ਨੈਕਸਟ ਦੇਖੋ ਜੀ, ਛਿਹੱਤਰ ਹਜ਼ਾਰ ਪੰਜ ਸੌ ਬਿਆਲੀ ਵਿੱਚ ਅੰਕ ਪੰਜ ਦੇ ਸਥਾਨਿਕ ਅਤੇ ਅੰਕਿਤ ਮੁੱਲ ਦਾ ਅੰਤਰ। ਹੁਣ ਦੇਖੋ ਜੀ, ਕਈ ਵਾਰ ਆਪਾਂ ਨੂੰ ਕੁਐਸਚਨ ਸਿੱਧਾ ਡਾਇਰੈਕਟ ਐ ਵੀ ਆ ਸਕਦਾ ਵੀ ਦੇਖੋ ਇਹ ਸੰਖਿਆ ਵਿੱਚ ਆਪਾਂ ਨੇ ਕਿ ਇੱਕ ਤਾਂ ਜਿਹੜਾ ਕੀ ਹੈ ਪੰਜ ਦਾ ਸਥਾਨਿਕ ਮੁੱਲ। ਹੁਣ ਪੰਜ ਦਾ ਸਥਾਨਿਕ ਮੁੱਲ ਕੀ ਹੋ ਜਾਊਗਾ ਜੀ? ਦੇਖੋ, ਜਦੋਂ ਆਪਾਂ ਕਿਸੇ ਵੀ ਸੰਖਿਆ ਦਾ ਸਥਾਨਿਕ ਮੁੱਲ ਲਵਾਂਗੇ, ਠੀਕ ਹੈ ਜੀ, ਤਾਂ ਕਹਿੰਦਾ ਵੀ ਜਿਹੜਾ ਸਥਾਨਿਕ ਮੁੱਲ ਹੈ, ਜਿਵੇਂ ਪੰਜ ਦਾ ਸਥਾਨਿਕ ਮੁੱਲ ਹੈ, ਤਾਂ ਪੰਜ ਦਾ ਸਥਾਨਿਕ ਮੁੱਲ ਕੀ ਆ ਜਾਊਗਾ ਇਸ ਸੰਖਿਆ 'ਚ? ਪੰਜ ਸੌ ਆ ਜਾਊਗਾ। ਨਾਲ ਦੀ ਨਾਲ ਅੰਕਿਤ ਮੁੱਲ, ਅੰਕਿਤ ਮੁੱਲ ਕੀ ਹੋਊਗਾ ਜੀ? ਪੰਜ, ਕਿਉਂਕਿ ਅੰਕਿਤ ਮੁੱਲ ਤਾਂ ਤੁਹਾਨੂੰ ਦੱਸਿਆ ਨਾ ਵੀ Place Value ਬਦਲਦੀ ਹੈ, Face Value ਤਾਂ ਉਹੀ ਰਹਿੰਦੀ ਹੈ। ਤਾਂ ਇਹਨਾਂ ਦਾ ਅੰਤਰ ਕਹਿੰਦਾ ਤਾਂ ਆਪਾਂ ਘਟਾ ਦਾਂਗੇ, ਤਾਂ ਕਿੰਨਾ ਆ ਜਾਊਗਾ? ਹਾਸਲ ਲੈ ਲਾਂਗੇ, ਇਹ ਦਸ ਹੋ ਜਾਊਗਾ, ਦਸ ਤੋਂ ਇਹ ਹਾਸਲ ਲਊਗਾ ਤਾਂ ਇਹ ਬਣ ਜਾਊਗਾ ਦਸ, ਇਹ ਬਣ ਜਾਊਗਾ ਨੌ, ਤਾਂ ਦਸ ਚੋਂ ਗਏ ਪੰਜ, ਉਰੇ ਰਹਿ ਗਿਆ ਨੌ, ਉਰੇ ਰਹਿ ਗਿਆ ਚਾਰ, ਤਾਂ ਆਨਸਰ ਆ ਜਾਊਗਾ ਜੀ ਆਪਣਾ ਡੀ, ਚਾਰ ਸੌ ਪਚਾਨਵੇਂ, ਡੀ ਆਨਸਰ ਆ ਜਾਊਗਾ ਜੀ। ਉਹਨਾਂ ਨੇ ਆਪਾਂ ਨੂੰ ਕਿਹਾ ਵੀ ਇਹ ਸੰਖਿਆ ਵਿੱਚ ਇੱਕ ਤਾਂ ਅੰਕ ਦਾ ਸਥਾਨਿਕ ਮੁੱਲ ਜਿਹੜਾ ਪੰਜ ਹੈ, ਸਥਾਨਿਕ ਮੁੱਲ ਕਿੰਨਾ ਹੋ ਗਿਆ? ਪੰਜ ਸੌ, ਤੇ ਉਹ ਤੋਂ ਬਾਅਦ ਅੰਕਿਤ ਮੁੱਲ ਜਿਹਨੂੰ ਆਪਾਂ Face Value ਕਹਿ ਦਿੰਦੇ ਹਾਂ, ਉਹ ਕਿੰਨੀ ਆ ਗਈ ਆਪਣੇ ਕੋਲੇ? ਪੰਜ, ਤਾਂ ਘਟਾ ਕਰਕੇ ਕਿੰਨਾ ਆ ਗਿਆ? ਚਾਰ ਸੌ ਪਚਾਨਵੇਂ।
ਸੋ ਮੈਂ ਉਮੀਦ ਕਰਦਾ ਕਿ ਅੱਜ ਦੀ ਤੁਹਾਨੂੰ ਇਹ ਕਲਾਸ ਬਹੁਤ ਹੀ ਜ਼ਿਆਦਾ ਸਿੱਖਣ ਨੂੰ ਮਿਲਿਆ ਹੋਵੇਗਾ। ਇਸ ਛੋਟੀ ਜਿਹੀ ਕਲਾਸ ਤੋਂ ਮੈਨੂੰ ਲੱਗਿਆ ਵੀ ਤੁਹਾਨੂੰ ਕੀ ਇਹ ਦੱਸਣਾ ਚਾਹੀਦਾ, ਕਿਉਂਕਿ ਬੱਚੇ ਬਹੁਤ ਜ਼ਿਆਦਾ ਕਨਫਿਊਜ਼ਨ 'ਚ ਰਹਿੰਦੇ ਨੇ। ਸੋ ਜੇ ਮੇਰੀ ਅੱਜ ਦੀ ਕਲਾਸ ਵਧੀਆ ਲੱਗੀ ਹੋਵੇ, ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਹੋਵੇ, ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ। ਇਹਨਾਂ ਹੀ ਸ਼ਬਦਾਂ ਨਾਲ ਅੱਜ ਦੀ ਵੀਡੀਓ ਦੇਖਣ ਲਈ ਤੁਹਾਡੇ ਸਾਰਿਆਂ ਦਾ ਧੰਨਵਾਦ। ਜੇ ਤੁਸੀਂ ਪੀਡੀਐਫ ਚਾਹੀਦੀ ਹੈ ਤਾਂ ਮੇਰੇ ਟੈਲੀਗ੍ਰਾਮ ਨੂੰ ਜੁਆਇਨ ਕਰ ਲਓ ਜੀ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਦਿੱਤਾ ਹੈ ਵੀਡੀਓ ਦੇ। ਸੋ ਮੈਂ ਮੇਰੀ ਪੀਡੀਐਫ ਹੈ ਜਿਹੜੀ ਇਸ ਆਪਣੀ ਕਲਾਸ ਤੋਂ ਬਾਅਦ ਕੀ ਹੈ ਮੈਂ ਟੈਲੀਗ੍ਰਾਮ ਤੇ ਸੈਂਡ ਕਰ ਦਿੰਦਾ। ਉੱਥੋਂ ਤੁਸੀਂ ਕੀ ਹੈ ਜਿਹੜਾ ਇਹ ਆਪਣਾ ਕਨਸੈਪਟ ਹੈ, ਇਹਦਾ ਮੈਂ ਪੀਡੀਐਫ ਸੈਂਡ ਕਰ ਦੂੰਗਾ ਵਿਦ ਜਿਹੜੇ ਮੈਂ ਪੜ੍ਹਾ ਰਿਹਾ ਇੱਥੋਂ ਹੀ। ਸੋ ਉਹਨੂੰ ਵੀ ਜ਼ਰੂਰ ਜੁਆਇਨ ਕਰ ਲਿਓ ਜੀ। ਸੋ ਇੱਕ ਵਾਰੀ ਤੁਹਾਡੇ ਸਾਰਿਆਂ ਦਾ ਫਿਰ ਇਹ ਕਲਾਸ ਦੇਖਣ ਲਈ ਬਹੁਤ ਬਹੁਤ ਧੰਨਵਾਦ। Thank you ਜੀ ਸਾਰਿਆਂ ਦਾ।